ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭਾਈ।
ਮੋਬਾਈਲ ਨੰਬਰ ਬੋਲੀਂ ਹਾਂ।
ਵੀਰੇ 9876284269।
ਠੀਕ ਹੈ, ਕਿੰਨੇ ਆ ਪਸ਼ੂ?
ਵੀਰੇ ਆਪਣੇ ਕੋਲ ਚਾਰ ਆ ਅੱਜ। ਇੱਕ ਸੱਜਰ ਸੂਈ ਆ, ਇੱਕ ਤੋਕੜ ਆ, ਇੱਕ ਤੋਕੜ ਗੱਬਣ ਆ, ਇੱਕ ਕੱਲੀ ਔਂਸਰ ਵੈੜ ਆ।
ਠੀਕ ਹੈ, ਤੇ ਆ ਵੈੜ?
ਇਹਦੇ ਕੋਲ ਵੀਰ ਦੁੱਧ ਆ 13-14 ਕਿਲੋ, ਮੁੱਲ 30,000 ਰੁਪਈਆ ਦੇਣ ਲੈਣ ਵਾਲਾ।
ਤੇ ਸੂਈ ਕਦੋਂ ਦੀ ਆ?
ਤੇ ਸੂਈ ਨੂੰ ਘੱਟੋ ਘੱਟ 20 ਦਿਨ ਹੋ ਗਏ ਆ। ਉਹ ਵੱਛੀ ਵਧੀਆ।
ਉਹ ਵੱਛੀ।
ਕਲੋਜ਼ ਅਪ ਕਰ ਰਹੀ।
ਆ ਦੂਜੇ ਨੰਬਰ ਤੇ ਜਿਹੜੀ?
ਇਹਦੇ ਕੋਲ ਵੀਰ ਦੁੱਧ 7 ਲੀਟਰ ਆ। ਤੋਕੜ ਆ, ਜਰਸੀ ਵੈੜ ਇੱਕ ਨੰਬਰ ਆ।
ਅੱਛਾ।
ਤੇ ਟੀਕਾ ਨੂੰ ਅੱਜ ਗਿਆ ਲੱਗ ਬੋਲੀ।
ਠੀਕ ਆ।
ਹਾਂ।
ਤੇ ਦੁੱਧ ਤੇ ਮੁੱਲ?
ਦੁੱਧ ਕੋ 7 ਕਿਲੋ, ਮੁੱਲ ਇਹਦਾ 15,000 ਰੁਪਇਆ ਦੇਣ ਲੈਣ ਵਾਲਾ।
ਆ ਜਿਹੜੀ?
ਇਹ ਤੋਕੜ ਗੱਬਣ ਲਾ ਲੈ ਮੇਰਾ ਵੀਰ ਕੋਈ।
ਅੱਛਾ ਜੀ।
ਹਾਂ, ਤੇ ਇਹਦਾ ਮੁੱਲ ਲੈਣ ਦੇਣ ਵਾਲਾ 10,000 ਰੁਪਇਆ।
ਅੱਛਾ, 10,000 ਲੈਣ ਦੇਣ ਵਾਲਾ ਏ। ਹਾਂ।
ਹਾਂ।
ਕਿੰਨੇ ਮਹੀਨਿਆਂ ਦੀ ਗੱਭਣ ਆ?
ਇਹ ਵੀਰ 5.5 ਮਹੀਨੇ ਦੀ।
ਠੀਕ, ਤੇ ਆ?
ਇਹ ਵੀਰ ਔਂਸਰ ਵੱਛੀ ਆ।
ਔਂਸਰ ਵੱਛੀ ਦਾ ਰੇਟ?
ਰੇਟ ਇਹਦਾ ਜਿਹੜਾ ਲੈਣ ਦੇਣ ਵਾਲਾ 4000 ਰੁਪਇਆ।
4।